ਆਪਣੇ ਹੁੰਦੇ ਹੋਇਆਂ ਆਪਣੇ ਕਿਸੇ ਜ਼ਿਲ੍ਹੇ ਦੇ ਆਗੂ ਤੱਕ ਕੋਈ ਇਹ ਟੋਲ ਵਾਲੇ ਬਦਤਮੀਜ਼ੀ ਕਰਦੇ ਆ ਤਾਂ ਸਾਡੇ ਲਈ ਸ਼ਰਮ ਵਾਲੀ ਗੱਲ ਸੀ ਕਿ ਯਾਰ ਇਹੋ ਜਿਹੀ ਗੁੰਡਾਗਰਦੀ ਤੁਸੀਂ ਉਤਰੇ ਆਏ, ਤੁਸੀਂ ਗੱਡੀਆਂ ਦੇ ਸ਼ੀਸ਼ੇ ਤੱਕ ਭੰਨਣ ਲੱਗ ਗਏ। ਸੋ ਬੇਨਤੀ ਆ ਤੁਹਾਨੂੰ, ਇਹਨਾਂ ਜਿਹੜੇ ਕਰਮਚਾਰੀ ਦੇ ਕੰਮ ਕਰਦੇ ਆ, ਅੱਜ ਅਸੀਂ ਤੁਹਾਨੂੰ ਭਰਾ ਵਾਂਗੂ ਹੀ ਸਮਝਾਉਣ ਆਏ ਆ ਵੀਰ ਬਣੇ, ਇਹ ਕੰਮ ਤੁਸੀਂ ਨਾ ਕਰਿਆ ਕਰੋ। ਤੁਹਾਡੀ ਜਿਹੜੀ ਡਿਊਟੀ ਆ ਉਹਦੇ ਤੇ ਸਲੀਕੇ ਤਰੀਕੇ ਨਾਲ ਪਾਲਣਾ ਕਰੋ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਰੁਜ਼ਗਾਰ ਨਾ ਕਰੋ, ਅਸੀਂ ਨਹੀਂ ਤੁਹਾਡਾ ਕੋਈ ਰੁਜ਼ਗਾਰ ਖੋਹਣ ਆਏ। ਅਸੀਂ ਵੀ ਇੱਕ ਮੰਗ ਕਰਦੇ ਕਿ ਤੁਹਾਨੂੰ ਘਰਾਂ ਦੇ ਵਿੱਚ ਬਿਠਾ ਦਈਏ। ਅਸੀਂ ਕਹਿੰਦੇ ਸਾਡੇ ਨੌਜਵਾਨ ਨੂੰ ਡਿਊਟੀਆਂ ਮਿਲਣ, ਨੌਕਰੀਆਂ ਮਿਲਣ, ਪਰ ਤੁਸੀਂ ਉਸ ਨੌਕਰੀ ਦੇ ਬਦਲੇ ਆਪਣੇ ਭਰਾਵਾਂ ਦੇ ਨਾਲ ਭਰਾ ਮਾਰੂ ਜੰਗ ਨਾ ਕਰੋ ਯਾਰ। ਨਾ ਉਹਨਾਂ ਦੇ ਮਗਰ ਤੁਸੀਂ ਲੱਗ ਕੇ ਬਦਤਮੀਜ਼ੀਆਂ ਕਰੋ, ਥੋੜੀ ਰਿਸਪੈਕਟ ਕਰ ਲਿਆ ਕਰੋ। ਇੱਕ ਵਾਰ ਤੁਸੀਂ ਪਿਆਰ ਨਾਲ ਬੋਲ ਕੇ ਤਾਂ ਦੇਖੋ ਆਗੂਆਂ ਨੂੰ, ਸਤਿਕਾਰ ਨਾਲ ਬੋਲ ਕੇ ਤਾਂ ਦੇਖੋ, ਪ੍ਰਧਾਨ ਜੀ ਕਹਿ ਕੇ ਦੇਖੋ। ਜੇ ਉਮਰ 'ਚ ਵੱਡਾ ਹੁੰਦਾ ਹੋਇਆ ਵੀ ਕੋਈ ਤੁਹਾਨੂੰ ਬਾਈ ਜੀ ਤੋਂ ਬਗੈਰ ਬੋਲ ਜਾਵੇ, ਤੁਸੀਂ ਇੱਥੇ ਇੱਕ ਵਾਰ ਯਾਰ ਲਫ਼ਜ਼ਾਂ ਦੀ ਵਰਤੋਂ ਤਾਂ ਕਰੋ ਪਿਆਰ ਸਤਿਕਾਰ ਦੀ। ਕੋਈ ਪਾਗਲ ਤਾਂ ਹੈ ਨਹੀਂ ਕਿਸੇ ਨਾਲ ਲੜਦਾ ਫਿਰੇ। ਅਸੀਂ ਤੁਹਾਨੂੰ ਕਹਿੰਦੇ ਆ ਕਿ ਪਿਆਰ ਸਤਿਕਾਰ ਨਾਲ ਡਿਊਟੀ ਕਰੋ, ਡਿਊਟੀ ਕਰੋ। ਜੇਕਰ ਸਾਡੇ ਵੱਲੋਂ ਕੋਈ ਤੁਹਾਡੇ ਨਾਲ ਕੋਈ ਮਾੜਾ ਵਤੀਰਾ ਹੁੰਦਾ ਤਾਂ ਅਸੀਂ ਵੀ ਗੁਨਾਹਗਾਰ ਆਪਦਿਆਂ ਨੂੰ ਮੰਨਾਂਗੇ, ਪਰ ਇਹ ਨਹੀਂ ਹੈ ਕਿ ਤੁਸੀਂ ਜੇ ਤੁਹਾਨੂੰ ਕੋਈ ਕਾਰਡ ਦਿਖਾਉਂਦਾ ਕਿ ਮੈਂ ਜਥੇਬੰਦੀ ਦਾ ਆਗੂ, ਜਥੇਬੰਦੀ ਨਾਲ ਜੁੜਿਆ ਹੋਇਆ ਮੈਂ, ਤਾਂ ਤੁਸੀਂ ਉਹਨਾਂ ਬਦਤਮੀਜ਼ੀਆਂ ਬੰਦ ਕਰ ਦਿਓ। ਕਈ ਵਾਰ ਕਿਸੇ ਦਾ ਪਰਿਵਾਰ ਨਾਲ ਬੈਠਾ ਹੁੰਦਾ, ਕੋਈ ਇਹੋ ਜਿਹਾ ਆਗੂ ਜਾਂ ਸਮਾਜ ਦਾ ਕੋਈ ਮੋਹਤਬਰ ਬੰਦਾ ਆਪਣੇ ਨਾਲ ਬੈਠਾ ਹੁੰਦਾ, ਜਦੋਂ ਤੁਸੀਂ ਉਹ ਆਗੂ ਨੂੰ, ਉਹ ਕੋਈ ਜ਼ਿਲ੍ਹੇ ਦਾ ਆਗੂ ਆ, ਉਹਨੂੰ ਗਲਤ ਬੋਲਦੇ ਹੋ, ਦੱਸੋ ਜੇ ਉੱਥੇ ਕੀ ਕੀ ਉਹਦੇ ਮਨ ਤੇ ਬੀਤਦੀ ਹੋਊ ਉਹਦੀ। ਉਹ ਚੁੱਪ ਕਰਕੇ ਫਿਰ ਵੀ ਚਲੇ ਜਾਂਦਾ ਵੀ ਛੱਡੋ, ਕੀ ਲੜਨਾ ਯਾਰ, ਆਪਣੇ ਹੀ ਬੰਦੇ ਆ ਇਹ। ਤੁਸੀਂ ਸਾਡੀ ਨਰਮਾਈ ਨੂੰ ਕਮਜ਼ੋਰੀ ਨਾ ਸਮਝੋ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਨੂੰ ਥੋੜਾ ਜਿਹਾ ਸਮਝਾ ਦਿਓ ਇਹਨਾਂ ਨੂੰ, ਇਹਨਾਂ ਗੱਲਾਂ 'ਚ ਕੁਝ ਨਹੀਂ ਹੈਗਾ। ਪਿਆਰ ਸਤਿਕਾਰ ਨਾਲ ਰਹੋ, ਪਿਆਰ ਜੀ ਕਹੋ ਤੇ ਜੀ ਕਹਾ ਲਓ, ਜੀ ਕਹੋਗੇ ਤਾਂ ਜੀ ਕਹਾਂਗੇ। ਜੇਕਰ ਤੁਸੀਂ ਕਹਿੰਦੇ ਕਿ ਪੰਦਰਾਂ ਵੀਹ ਆਗੂ ਲਾ ਕੇ ਤੁਸੀਂ ਇਕੱਠੇ ਹੋ ਕੇ ਭੱਜਦੇ ਇੱਕ ਨੂੰ ਪੈਂਦੇ ਹੋ, ਇਹ ਤੁਸੀਂ ਸੰਗਠਨ ਨਾਲ ਨਹੀਂ ਕਰ ਸਕਦੇ। ਇਹ ਤੁਹਾਡੀ ਬਦਮਾਸ਼ੀ ਭਾਰਤੀ ਕਿਸਾਨ ਯੂਨੀਅਨ ਦਾ ਡਕੌਂਦਾ, ਜਿਹਦਾ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਨੇ, ਇਹ ਤੁਹਾਡੀ ਜਥੇਬੰਦੀ ਨਾਲ ਨਹੀਂ ਚੱਲਣੀ। ਮੈਂ ਬੇਨਤੀ ਕਰਦਾ ਸਾਡੇ ਹੋਰ ਆਗੂ ਸਾਹਿਬਾਨ ਬਹੁਤ ਆਏ ਨੇ, ਹਰਦੀਪ ਸਿੰਘ ਜੀ ਸਰਾਭਾ, ਤੁਸੀਂ ਸਟੇਜ ਸੰਭਾਲ ਲਓ ਵੀ ਬਣੇ, ਬਾਕੀ ਨੂੰ ਦੋ ਦੋ ਚਾਰ ਚਾਰ ਮਿੰਟ ਸਾਰਿਆਂ ਦੀ ਹਾਜ਼ਰੀ ਲਵਾ ਦਿਓ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਟੋਲ ਟੈਕਸ ਦੇ ਉੱਤੇ ਜੋ ਸਾਡੀ ਕਿਸਾਨੀ ਜਥੇਬੰਦੀ ਵੱਲੋਂ ਘੋਲ ਕੀਤੇ ਜਾਂਦੇ ਆ, ਉਸ ਘੋਲ ਦੇ ਵਿੱਚ ਪੰਜਾਬ ਦੇ ਮਜ਼ਦੂਰ ਏਕਤਾ, ਮਜ਼ਦੂਰ ਏਕਤਾ ਦਾ ਮਤਲਬ ਜੋ ਮਜ਼ਦੂਰੀ ਕਰਨ ਵਾਲਾ ਚਾਹੇ ਕੋਈ ਕਿਸਾਨੀ ਕਰਨ ਵਾਲਾ, ਉਸ ਨੂੰ ਇਸ ਜਥੇਬੰਦੀ ਦੇ ਵਿੱਚ ਲਿਆ ਜਾਂਦਾ ਤਾਂ ਕਿ ਪੰਜਾਬ ਦੇ ਵਿੱਚ ਅੱਜ ਹਰ ਇੱਕ ਨੌਜਵਾਨ ਨੂੰ, ਹਰ ਇੱਕ ਬੱਚੇ ਨੂੰ ਇਸ ਗੱਲ ਦਾ ਪਤਾ ਕਿ ਸਿਸਟਮ ਦੇ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਜੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਕੋਈ ਹੱਕ ਲੈਣ ਵਾਲੀਆਂ ਚੀਜ਼ਾਂ ਨੇ, ਉਹ ਇੱਕ ਸਿਰਫ ਜਥੇਬੰਦੀ ਆ। ਜੇ ਕਿਸਾਨ ਜਥੇਬੰਦੀਆਂ ਨਾ ਹੋਣ ਤਾਂ ਇਹ ਜਿਹੜੇ ਸਿਸਟਮ ਨੇ ਸਾਡੇ ਟੂਲ ਟੈਕਸ ਵਰਗੇ ਜਾਂ ਸਰਕਾਰਾਂ ਦੇ ਹੋਰ ਜਿਹੜੇ ਸਿਸਟਮ ਨੇ, ਇਹ ਸਿਸਟਮ ਸਾਨੂੰ ਬਿਲਕੁਲ ਥੱਲੇ ਸੁੱਟਣਗੇ। ਜਿਵੇਂ ਕਿ ਆ ਬੋਪਾ ਰਾਵਾ ਪਿੰਡ ਦੇ ਆ ਲਾਗੇ ਦੇ ਪਿੰਡ ਜਿਹੜੇ ਨੇ, ਇਸ ਟੂਲ ਨੂੰ ਬਿਲਕੁਲ ਫ੍ਰੀ ਨੇ, ਉਹਨਾਂ ਦੇ ਨੇੜੇ ਦੇ ਪਿੰਡਾਂ ਨੂੰ ਬਿਲਕੁਲ ਕੋਈ ਨਹੀਂ ਰੋਕਦਾ ਕਿ ਵੀ ਤੁਸੀਂ ਜਾਓ। ਜੇ ਹਰਦੀਪ ਸਿੰਘ ਜਾਂ ਹੋਰ ਵੀ ਕੋਈ ਨੌਜਵਾਨ ਜਿਹੜੇ ਇੱਥੋਂ ਦੀ ਲੰਘਦੇ ਆ, ਅਸੀਂ ਟੂਲ ਵਾਲਿਆਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਸਿਸਟਮ ਦੇ ਵਿੱਚ ਰਹੋ। ਉਹ ਅੰਗਰੇਜ਼ਾਂ ਵਾਲਾ ਤੇ ਮੁਗਲਾਂ ਵਾਲਾ ਜਿਹੜਾ ਜਜ਼ਬਾ ਲਿਆ ਜਾਂਦਾ ਸੀ ਰੋਡ ਬਣਾ ਕੇ, ਉਹ ਸਾਡੇ ਬਜ਼ੁਰਗਾਂ ਨੇ ਸਾਨੂੰ ਸਿਖਾਇਆ, ਉਹ ਅਸੀਂ ਲੈਣ ਨਹੀਂ ਦੇਵਾਂਗੇ। ਜੇ ਅਗਰ ਸਾਡੇ ਨਾਲ ਇਸੇ ਤਰ੍ਹਾਂ ਇਹ ਟੂਲ ਟੈਕਸ ਵਾਲੇ ਜਿਹੜੇ ਮਾਲਕ ਨੇ ਇਹਨਾਂ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦੇ ਉੱਤੇ ਰੱਖ ਕੇ ਵੀਹ ਵੀਹ ਹਜ਼ਾਰ ਰੁਪਈਆ ਜਾਂ ਦਸ ਦਸ ਹਜ਼ਾਰ ਰੁਪਈਆ ਦੇ ਕੇ ਸਾਡੇ ਦੇ ਉੱਤੇ ਧੌਂਸ ਜਮਾਉਣਗੇ, ਅਸੀਂ ਉਹ ਚੱਲਣ ਨਹੀਂ ਦੇਵਾਂਗੇ। ਸੋ ਬੇਨਤੀ ਆ ਮੈਂ ਸਾਰੇ ਨੌਜਵਾਨਾਂ ਨੂੰ ਵੀ ਪਹਿਲਾਂ ਤਾਂ ਆਪਾਂ ਜਦੋਂ ਵੀ ਟੂਲ ਟੈਕਸ ਪਾਰ ਕਰਨਾ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੱਲ ਕਰਨੀ ਆ, ਜਿਵੇਂ ਆਪਣੀ ਕਿਸਾਨ ਯੂਨੀਅਨ ਦਾ ਢਾਂਚਾ ਉਸੇ ਤਰੀਕੇ ਨਾਲ ਗੱਲ ਕਰਨੀ ਆ। ਅਗਰ ਜੇ ਫੇਰ ਵੀ ਅਗਰ ਕੋਈ ਐਸੇ ਤਰ੍ਹਾਂ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕਰਦਾ ਤਾਂ ਆਪਣੇ ਇਸ ਜ਼ਿਲ੍ਹਾ ਦੇ ਪ੍ਰਧਾਨ ਜਗਰੂਪ ਸਿੰਘ, ਮੀਤ ਪ੍ਰਧਾਨ ਅਮਨਦੀਪ ਸਿੰਘ ਲਾਲ ਤੋਂ ਸਾਡੇ ਜਿਹੜੇ ਮੇਨ ਮੁਖੀਆ ਸੂਬਾ ਮੀਤ ਪ੍ਰਧਾਨ ਮਨਜੀਤ ਸਿੰਘ ਧਨੇਰ, ਇਹ ਜਿਹੇ ਜਿਹੜੇ ਸਾਡੇ ਆਗੂ ਉਹਨਾਂ ਦੇ ਕੋਲੇ ਗੱਲ ਕਰੋ, ਫਿਰ ਜਾ ਕੇ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਖੁਦ ਆਪ ਕਿਸੇ ਨੇ ਇਹਨਾਂ ਦੇ ਨਾਲ ਕਿਸੇ ਤਰੀਕੇ ਦੀ ਵੀ ਗੱਲ ਨਹੀਂ ਕਰਨੀ। ਜੇ ਗੱਲ ਕਰਨੀ ਆ ਤਾਂ ਆਪਾਂ ਕਿਸਾਨ ਜਥੇਬੰਦੀ ਦੇ ਰਾਹੀਂ ਕਰਨੀ ਆ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਸਰਪੰਚ ਰੁੜਕਾ ਸਾਹਿਬ ਵਾਲੇ ਵੀਰ ਜੀ ਨੇ, ਉਹ ਦੋ ਮਿੰਟ ਤੁਹਾਡੇ ਨਾਲ ਗੱਲਬਾਤ ਕਰਨਗੇ। ਆਓ ਵੀਰ ਜੀ, ਆ ਜਾਓ, ਇੱਧਰ ਆ ਜਾਓ ਸਾਹਮਣੇ।
ਹਾਂਜੀ ਬੋਲੋ। ਆ ਜਾਓ ਵੀ ਇੱਧਰ। ਹੋਰ ਬਚਿੱਤਰ ਸਿੰਘ ਕੀ ਹਾਲ ਹੈ? ਸਾਰਿਆਂ ਨੂੰ ਬੇਨਤੀ ਹੈ ਕਿ ਇੱਧਰ ਹੀ ਆ ਜਾਓ, ਕੋਈ ਗੱਲ ਨਹੀਂ, ਉਹਨਾਂ ਦੀ ਵੀ ਗੱਲ ਉਹ ਜਾਇਜ਼ ਆਪਦੀ ਜਗ੍ਹਾ, ਗਲਤ ਨਹੀਂ ਹੈਗੇ। ਉਹ ਕਾਰਡ ਦਿਖਾਉਂਦੇ ਸੀਗੇ ਵੀ ਜਾਲੀ ਤੇ ਡੁਪਲੀਕੇਟ ਬਹੁਤ ਬਣੇ ਆ। ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਜਿਹਦਾ ਵੀ ਕਾਰਡ ਬਣਿਆ ਹੁੰਦਾ ਉਹਦੇ ਕੋਲੋਂ ਆਹ ਆਪਣੀ ਮੈਂਬਰਸ਼ਿਪ ਦੀ ਰਸੀਦ ਆ, ਉਹਨੂੰ ਟੈਲੀ ਕਰ ਲਿਆ ਕਰੋ, ਕਿਉਂਕਿ ਕੰਪਿਊਟਰ ਨਾਲ ਪੇਸਟ ਕਰ ਕਰ ਬਣਾਈ ਜਾਂਦੇ ਆ, ਝੰਡਾ ਵੀ ਮਿਲ ਜਾਂਦਾ, ਬੈਜ ਵੀ ਮਿਲਣਾ। ਜਿਹੜੀ ਆਪਣੀ ਮੈਂਬਰਸ਼ਿਪ ਦੀ ਰਸੀਦ ਹੁੰਦੀ ਆ ਉਹਨੂੰ ਜ਼ਰੂਰ ਚੈੱਕ ਕਰ ਲਿਆ ਕਰੋ ਨਾਲ। ਦੇਖੋ ਜੇ ਹੁਣ ਫੇਕ ਬਣਾਉਂਦੇ ਆ, ਬਣਦੇ ਆ, ਇਹ ਨਹੀਂ ਵੀ ਨਹੀਂ ਹੈਗੇ, ਪਰ ਗੱਲ ਇਹ ਆ ਵੀ ਜਦੋਂ ਯਾਰ ਮੈਂ ਉੱਨੀ ਤਰੀਕ ਦੀ ਗੱਲ ਕਰਦਾ, ਮੈਂ ਇਥੋਂ ਆ ਪੈਲਸ ਜਿਹੜਾ ਆਪਣੇ ਰਾਜੇ ਢਾਬੇ ਦੇ ਸਾਹਮਣੇ ਆ, ਇੱਥੋਂ ਆਇਆ ਆਪ, ਮੇਰੇ ਕੋਲ ਗੱਡੀ ਦੂਜੀ ਸੀ ਸੈਂਪੀ ਭਲੋੜ ਦੀ, ਉਹਦੇ ਵਿੱਚ ਨਾ ਤਾਂ ਮੇਰਾ ਕਾਰਡ ਸੀ, ਨਾ ਮੇਰੇ ਕੋਲ ਬੈਜ ਸੀ, ਨਾ ਝੰਡਾ ਸੀ, ਮੇਰੇ ਵਰਦੀ ਉਮੀ ਪਾਈ ਵੀ ਸੀ। ਉਧਰੋਂ ਆਉਂਦੇ ਹੋਏ ਜਦੋਂ ਉਧਰੋਂ ਸਾਈਡ ਤੋਂ ਲੰਘਣ ਲੱਗਿਆ, ਮੁੰਡਾ ਮਨੀ ਸੀ ਮੇਰੇ ਨਾਲ ਆਪਣੇ ਪਿੰਡੋਂ ਹੀ, ਤੇ ਉਹਨੇ ਗੱਡੀ ਰੋਕੀ। ਮੈਂ ਉਹਨੂੰ ਕਿਹਾ, ਕਹਿੰਦਾ ਹਾਂਜੀ ਮੈਂ ਵੀ ਪ੍ਰਧਾਨ ਆਪ ਨਾਲ, ਤੇ ਕਹਿੰਦਾ ਤੁਹਾਡਾ ਕੋਈ ਕਾਰਡ ਬਣਿਆ? ਮੈਂ ਕਿਹਾ ਬਣੇ ਹੁੰਦੇ ਆ, ਪਰ ਮੇਰੇ ਕੋਲ ਗੱਡੀ ਆਪਦੀ ਨਹੀਂ ਹੈ, ਵੀ ਮੁੰਡਾ ਲੈਣ ਆਇਆ ਮੈਨੂੰ, ਮੇਰੀ ਗੱਡੀ ਦੇ ਉੱਤੇ ਸਟਿੱਕਰ ਵੀ ਹੁੰਦਾ, ਝੰਡਾ ਵੀ ਹੁੰਦਾ, ਬੈਜ ਵੀ ਹੁੰਦਾ, ਵਰਦੀ ਮੇਰੇ ਪੂਰੀ ਪਾਈ ਵੀ। ਉਹ ਕਹਿੰਦਾ ਫਿਰ ਤੁਹਾਡਾ ਕੋਈ ਕਾਰਡ ਤਾਂ ਹੋਊ? ਮੈਂ ਕਿਹਾ ਹੁੰਦਾ ਯਾਰ, ਹੁਣ ਨਹੀਂ ਹੈਗਾ। ਕਹਿੰਦਾ ਫਿਰ ਮੈਂ ਲੰਘਣ ਨਹੀਂ ਦੇਣਾ। ਫਿਰ ਮੈਂ ਉਹ ਹੱਸ ਕੇ ਸਹਾਰਤਾ ਬੰਦੇ ਨੂੰ। ਉਹ ਮੈਂ ਕਿਹਾ ਤੂੰ ਯਾਰ ਨਵਾਂ ਆਇਆ? ਕਹਿੰਦਾ ਮੈਂ ਨਵਾਂ ਹੀ ਆਇਆ। ਮੈਂ ਕਿਹਾ ਫਿਰ ਜਿਹੜੇ ਇੱਥੇ ਪੁਰਾਣੇ ਆ ਉਹਨੂੰ ਕਿਸੇ ਨੂੰ ਬੁਲਾ ਲਾ, ਕਾਹਨੂੰ ਐਵੇਂ ਉਲਝਦਾ। ਫਿਰ ਇੱਕ ਮੁੰਡਾ ਆਇਆ ਇੱਥੋਂ। ਚਲੋ ਦੇਖੋ ਸਾਰੇ ਆਪਾਂ ਮਾੜੇ ਨਹੀਂ ਕਹਿੰਦੇ, ਸਾਰੇ ਵੀ ਟੋਲ ਵਾਲੇ ਜਾਂ ਇਹ ਮਾੜੇ ਹੁੰਦੇ ਆ, ਸਾਰੇ ਨਹੀਂ ਹੁੰਦੇ, ਇੱਕ ਦੋ ਹੁੰਦੇ ਆ। ਹੁਣ ਜੇ ਆਪਾਂ ਉੱਥੇ ਬਾਦ-ਬਾਦ ਪੈਦਾ ਕਰਨ ਆ ਜਾਈਏ ਤਾਂ ਉੱਥੇ ਲੜਾਈ ਨੂੰ ਥਾਂ ਹੀ ਸੀ। ਮੈਂ ਉਹਨੂੰ ਹੱਸ ਕੇ ਕਹਿੰਦਾ, ਮੈਂ ਯਾਰ ਜੇ ਤੂੰ ਨਹੀਂ ਜਾਣਦਾ ਕਿਸੇ ਹੋਰ ਨੂੰ ਕਹਿ ਦੇ ਵੀ, ਪਰ ਗੱਡੀ ਇਹ ਮੇਰੀ ਨਹੀਂ ਹੈ ਆਪਦੀ। ਕਈ ਵਾਰ ਹੁੰਦਾ ਵੀ ਜੇ ਯਾਰ ਕੋਈ ਆਗੂ ਹੀ ਬੰਦਾ ਤੁਹਾਨੂੰ ਦੱਸਦਾ ਤੁਹਾਨੂੰ ਵੀ ਮੈਂ ਆਗੂ ਆ ਯਾਰ, ਉੱਥੇ ਤਾਂ ਤੁਸੀਂ ਥੋੜੀ ਢਿੱਲ ਕਰ ਲਓ। ਅਸੀਂ ਤਾਂ ਇਹ ਗੱਲ ਕਹਿੰਦੇ ਕਿ ਯਾਰ ਜ਼ਿਲ੍ਹੇ ਯੂਥ ਦਾ ਪ੍ਰਧਾਨ ਆ, ਉਹਨੂੰ ਤੁਸੀਂ ਉਹਨਾਂ ਨਾਲ ਬਦਤਮੀਜ਼ੀ ਕਰਦੇ ਹੋ। ਆਉਂਦੇ ਆ ਫੇਕ ਹੋਣਗੇ, ਗਲਤ ਹੋਣਗੇ, ਜੋ ਮਰਜ਼ੀ ਹੋਣ, ਪਰ ਜਿਹੜੇ ਸਾਡੇ ਜਥੇਬੰਦੀ ਦੇ ਆਗੂ ਆ ਇਹਨਾਂ ਨਾਲ ਅਸੀਂ ਬਦਤਮੀਜ਼ੀ ਸਹਿਣ ਨਹੀਂ ਕਰਨੀ। ਜੇ ਤੁਹਾਨੂੰ ਕੋਈ ਕਹਿੰਦਾ ਵੀ ਮੈਂ ਪ੍ਰਧਾਨ ਆ ਤਾਂ ਉਹਨੂੰ ਪ੍ਰਧਾਨਾਂ ਵਾਲੀ ਰਿਸਪੈਕਟ ਦੇ ਦਿਓ। ਜੇ ਪ੍ਰਧਾਨ ਸਾਡਾ ਤੁਹਾਨੂੰ ਕੋਈ ਗਲਤ ਬੋਲਦਾ, ਤੁਹਾਨੂੰ ਗਾਲ ਕੱਢਦਾ, ਤੁਸੀਂ ਸਾਨੂੰ ਦੱਸ ਦਿਓ, ਫਿਰ ਉਹਤੇ ਕਾਰਵਾਈ ਕਰ। ਜਿਹੜਾ ਅਸੀਂ ਗੱਲ ਕਰਦੇ ਨਾ ਅਸਲ ਜਥੇਬੰਦੀ ਦੇ ਨਾਲ ਆਗੂ ਜੁੜਿਆ ਪਿਆ, ਤੁਸੀਂ ਯਾਰ ਉਹਦੀ ਮਾੜੀ ਮੋਟੀ ਰਿਸਪੈਕਟ ਕਰ ਲਿਆ ਕਰੋ। ਜੇ ਤੁਸੀਂ ਇੱਜ਼ਤ ਕਰੋਗੇ ਤਾਂ ਗਾਂਹ ਲਾ ਵੀ ਤੁਹਾਨੂੰ ਦਸ ਗੁਣਾ ਕੀ ਹਜ਼ਾਰ ਗੁਣਾ ਵੱਧ ਇੱਜ਼ਤ ਨਾਲ ਬੋਲੂਗਾ। ਜੇ ਅਸੀਂ ਗਲਤ ਬੋਲਾਂਗੇ ਤੁਹਾਨੂੰ, ਫੇਰ ਤੁਹਾਡਾ ਬਦਲ ਦੇ ਵਿੱਚ ਗਲਤ ਬੋਲਣਾ ਅਧਿਕਾਰ ਆ, ਕਿਉਂਕਿ ਇਨਸਾਨ ਤੁਸੀਂ ਵੀ ਹੋ, ਅਸੀਂ ਵੀ ਆ। ਅਸੀਂ ਨਹੀਂ ਤੁਹਾਨੂੰ ਕਹਿੰਦੇ ਕਿ ਤੁਸੀਂ ਚੁੱਪ ਕਰਕੇ ਖੜੋ, ਪਰ ਵੀਰ ਮੈਂ ਲੜਾਈ ਤੋਂ ਬਚਿਆ ਕਰੋ। ਤੁਸੀਂ ਤੁਹਾਨੂੰ ਲੱਗਦਾ ਵੀ ਇਹ ਬੰਦਾ ਕੋਈ ਬਦਤਮੀਜ਼ੀ ਤੁਹਾਡੇ ਨਾਲ ਕਰਦਾ, ਤੁਸੀਂ ਉਸ ਨੂੰ ਤਰੀਕੇ ਸਲੀਕੇ ਨਾਲ ਹੈਂਡਲ ਕਰ ਲਿਆ ਕਰੋ। ਜੇ ਰਾਹ ਜਾਂਦੇ ਬੰਦੇ ਦਾ ਕੀ ਪਤਾ ਅੱਜ ਕਿਹੜਾ ਬੰਦਾ ਕ੍ਰਿਮੀਨਲ ਬੰਦਾ ਵਾ। ਕੱਲੇ ਕੱਲੇ ਘਰਾਂ ਦੇ ਵਿੱਚ ਤੁਸੀਂ ਮੁੰਡੇ ਹੋ ਜਿਹੜੇ ਇੱਥੇ ਡਿਊਟੀਆਂ ਕਰਦੇ, ਜੌਬ ਕਰਦੇ ਹੋ, ਸਾਡੀਆਂ ਬੱਚੀਆਂ ਕੁੜੀਆਂ ਡਿਊਟੀ ਕਰਦੀਆਂ ਨੇ, ਰਾਸਤੇ ਦੇ ਵਿੱਚ ਪਤਾ ਕਿੰਨਾ ਕ੍ਰਾਈਮ ਆ। ਤੁਸੀਂ ਉਹ ਕ੍ਰਿਮੀਨਲ ਬੰਦੇ ਨਾਲ ਉਲਝ ਜਾਓਗੇ ਇੱਕ ਸਿਰਫ ਟੋਲ ਦੀ ਖਾਤਰ। ਉਹ ਰੱਬ ਨਾ ਕਰੇ ਕੋਈ ਇਹੋ ਜਿਹੀ ਤੁਹਾਡੇ ਨਾਲ ਹਾਦਸਾ ਕਰ ਜੇ, ਕੀ ਪੱਲੇ ਪੈਣਾ? ਦਸ ਪੰਦਰਾਂ ਹਜ਼ਾਰ ਤਨਖਾਹ ਨਾਲ ਕੀ ਕਰ ਲਓਗੇ ਤੁਸੀਂ? ਜੇ ਕੋਈ ਇਹੋ ਜਿਹੀ ਲੜਾਈ ਹੋ ਗਈ, ਤੁਹਾਡੇ ਵੱਲੋਂ ਸੱਟ ਫੇਟ ਲੱਗ ਗਈ ਤਾਂ ਤੁਸੀਂ ਮਾਰੇ ਗਏ। ਕਹਿਣ ਦਾ ਮਤਲਬ ਜੇ ਤੁਹਾਨੂੰ ਕੋਈ ਬਦਤਮੀਜ਼ੀ ਕੋਈ ਵੀ ਕਰਦਾ ਬੰਦਾ, ਤਾਂ ਤੁਹਾਡਾ ਜਿਹੜਾ ਫਰਜ਼ ਹੈ ਤੁਸੀਂ ਡਿਊਟੀ ਦੇ ਉੱਤੇ ਉਹਨੂੰ ਸਲੀਕੇ ਤਰੀਕੇ ਨਾਲ ਹੈਂਡਲ ਕਰ ਲਓ। ਉਹਦੇ ਨਾਲ ਜੇ ਤੁਸੀਂ ਹੱਥੋਂ ਪਾਈ ਹੋਣ ਤੱਕ ਸੀਸੇ ਭੰਨੋਗੇ ਗੱਡੀਆਂ ਦੇ, ਉਹ ਬੰਦਾ ਕਿਹੋ ਜਿਹੇ ਟਾਈਪ ਦਾ, ਉਹ ਤੁਸੀਂ ਆਪਦੇ ਹੱਥ ਨਾ ਕਰਿਆ ਕਰੋ। ਦੇਖੋ ਅਸੀਂ ਕਿਸੇ ਵੀ ਆਪਦੇ ਜਥੇਬੰਦੀ ਦੇ ਆਗੂ ਨੂੰ ਨਹੀਂ ਹਦਾਇਤ ਦਿੰਦੇ ਕਿ ਤੁਸੀਂ ਟੋਲ ਨਾਲ ਲੜ ਲਓ। ਕਈ ਵਾਰ ਮੈਨੂੰ ਸਾਡੇ ਆਗੂਆਂ ਦੇ ਫੋਨ ਆਏ, ਉਹਨਾਂ ਨੇ ਇੱਕੋ ਵਾਰ ਟੋਲ ਵਾਲਾ ਵੀ ਕਹਿੰਦੇ ਬਾਈ ਯਾਰ ਪੁੱਠਾ ਬੋਲਦਾ, ਗਾਲਾਂ ਕੱਢਦੇ, ਆਪਾਂ ਜਦੋਂ ਫੋਨ ਕਰ ਦਿੰਦੇ ਸੀ ਉਹਦੇ ਵਾਰ-ਵਾਰ ਫੋਨ ਦਾ ਚੱਕਣਾ ਨਹੀਂ। ਕਾਰਨ ਕੀ? ਉਹਨੂੰ ਕਹਿਣਾ ਤੂੰ ਗਾਲ ਕੱਢਣੀ ਆ ਜੇ ਉਹਨਾਂ ਨਾਲ ਲੜਨਾ ਵਾ ਫੇਰ ਫੋਨ ਨਾ ਕਰੀ, ਉਹ ਫੋਨ ਕਰ ਲੈ, ਦੱਸ ਦਿਆਂਗੇ, ਕਹਿ ਦਿਆਂਗੇ। ਪਰ ਜੇ ਤੂੰ ਪਹਿਲਾਂ ਹੀ ਲੜ ਲਿਆ ਉਹਨਾਂ ਨਾਲ, ਝਗੜੀ ਜਾਂਦਾ, ਗਾਲੋ ਗਾਲੀ ਹੋਈ ਜਾਂਦੇ ਹੋ, ਫੇਰ ਮਗਰ ਕਹਿਣ ਦਾ ਸਾਡੇ ਵੀ ਫਾਇਦਾ ਕੀ ਹੋਇਆ? ਕਹਿਣ ਦਾ ਮਤਲਬ ਆਪਾਂ ਨੂੰ ਵੀ ਇਹ ਚੀਜ਼ਾਂ ਪਾਲਣਾ ਕਰਨੀਆਂ ਪੈਣੀਆਂ ਨੇ, ਇਹ ਟੋਲ ਵਾਲਾ ਵੀ ਕਰਨੀਆਂ ਪੈਣੀਆਂ ਨੇ। ਪਰ ਸਾਡੇ ਜ਼ਿਲ੍ਹੇ ਯੂਥ ਦਾ ਪ੍ਰਧਾਨ, ਇਹ ਤੇ ਸਾਨੂੰ ਮਾਣ ਆ, ਹੋਰ ਜਿੰਨੇ ਆਗੂ ਸਾਹਿਬਾਨ ਆ ਉਹਨਾਂ ਤੇ ਸਾਨੂੰ ਮਾਣ ਆ, ਇਹ ਜਲਦੀ ਟੋਲ ਵਾਲਿਆਂ ਨੂੰ ਗਲਤ ਨਹੀਂ ਬੋਲਣਗੇ, ਨਾ ਕਦੇ ਬੋਲੇ ਆ ਨਾ ਇਹ ਬੋਲਦੇ ਆ। ਸਾਨੂੰ ਇਸ ਚੀਜ਼ ਦਾ ਰੋਸ ਆ, ਪੰਗਾ ਆਪ ਲੈਂਦੇ ਆ। ਹਾਂ, ਇਹ ਇਹ ਨਹੀਂ ਬੋਲਦੇ। ਸਾਡੀ ਲੜਾਈ ਇਸ ਕਰਕੇ, ਸਾਡਾ ਦੁੱਖ ਸਾਡਾ ਇਸ ਕਰਕੇ ਆ। ਤੁਸੀਂ ਜਿੰਨਾ ਵੀ ਗੱਲ ਕਰਦੇ ਹੋਗੇ ਤੁਹਾਨੂੰ ਗਲਤ ਬੋਲਦੇ ਹੋਣਗੇ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡਾ ਪ੍ਰਧਾਨ ਜਿਹੜਾ ਬੈਠਾ ਇਸ ਦੀ ਬੋਲਬਾਣੀ ਨੂੰ ਹਰ ਬੰਦੇ ਸਤਿਕਾਰ ਕਰਦੇ ਆ ਕਿ ਯਾਰ ਬੋਲਬਾਣੀ, ਅਸੀਂ ਕਹਿੰਦੇ ਵੀ ਇਹ ਇਹੋ ਜਿਹੇ ਬੰਦੇ ਦਾ ਸਾਨੂੰ ਸਿਖਾਉਣ ਵਾਲੇ ਆ, ਕਿਹੋ ਜਿਹਾ ਸਲੀਕਾ, ਕਿਹੋ ਜਿਹੇ ਤਰੀਕੇ ਨਾਲ ਸਮਾਜ ਵਿਚਰਨਾ, ਅਸੀਂ ਤਾਂ ਖੁਦ ਸਿੱਖਦੇ ਇਹੋ ਜਿਹੇ ਬੰਦਿਆਂ ਦੇ ਕੋਲੋਂ। ਪਰ ਜੇ ਤੁਸੀਂ ਕਹੋ ਵੀ ਇਹ ਹਰਦੀਪ ਸਿੰਘ ਸਾਨੂੰ ਗਲਤ ਬੋਲ ਲਿਆ, ਸਾਡੀ ਲੜਾਈ ਹਰਦੀਪ ਸਿੰਘ ਕਰਕੇ ਆ ਵੀ ਹਰਦੀਪ ਸਿੰਘ ਨੇ ਤੁਸੀਂ ਬਦਤਮੀਜ਼ੀ ਨਾਲ ਦੱਸਣ ਦੇ ਬਾਅਦ, ਤੁਸੀਂ ਕੰਨ ਦੇ ਉੱਤੇ ਦੱਸਣ ਦੇ ਬਾਵਜੂਦ ਤੇ ਤੁਸੀਂ ਕਹੋ ਵੀ ਹਰਦੀਪ ਗਲਤ ਬੋਲਿਆ, ਇਹ ਤੁਹਾਡੀਆਂ ਦਲੀਲਾਂ ਇੱਥੇ ਨਹੀਂ ਚੱਲਣੀਆਂ ਹੈਗੀਆਂ। ਤੁਸੀਂ ਹੋ ਹੋ ਹੋਣਗੇ ਬੰਦੇ, ਮੈਂ ਨਹੀਂ ਕਹਿੰਦਾ ਵੀ ਬੜੇ ਵਿੱਚ ਬੰਦਿਆਂ ਦਾ ਚਲੋ ਅਲੱਗ-ਅਲੱਗ ਸੁਭਾਅ ਹੁੰਦਾ, ਆਪਾਂ ਨਹੀਂ ਸੁਭਾਅ ਕੇ ਤਾਂ ਚੇਂਜ ਕਰ ਸਕਦੇ। ਪਰ ਅਸੀਂ ਜਿਹੜਾ ਅੱਜ ਆਏ ਆ, ਅਸੀਂ ਜ਼ਿਲ੍ਹਾ ਯੂਥ ਦੇ ਪ੍ਰਧਾਨ ਦੇ ਕਰਕੇ ਆਏ ਆ। ਦੋ ਤਿੰਨ ਵਾਰ ਕੀ ਕਈ ਸਾਡੇ ਪ੍ਰਧਾਨ ਸਾਹਿਬਾਨ ਬੈਠੇ ਆ, ਮੈਂ ਆਪਦੀ ਗੱਲ ਦੱਸਤੀ, ਇੱਥੇ ਪ੍ਰਧਾਨ ਸਾਹਿਬਾਨ ਬੈਠੇ ਦੱਸ ਦੇਣਗੇ ਉਹਨਾਂ ਨਾਲ ਵੀ ਹੋਈਆਂ ਮੀਆਂ। ਕੀ ਕਰੋਗੇ ਤੁਸੀਂ ਯਾਰ ਅਖੀਰ ਤੇ ਅਸੀਂ ਕੀ ਕਰਾਂਗੇ? ਫਿਰ ਤੁਸੀਂ ਲੜ ਲਓਗੇ, ਫਿਰ ਤੁਸੀਂ ਦਸ ਪੰਦਰਾਂ ਜਣੇ, ਜੇ ਤੁਸੀਂ ਇਹੀ ਗੱਲ ਆ, ਜੇ ਤੁਸੀਂ ਉਹ ਲੜਾਈ ਤੇ ਉਤਰੋਗੇ ਇੱਕ ਸੰਗਠਨ ਦੇ ਆਗੂ ਨਾਲ, ਤੁਸੀਂ ਕਿਵੇਂ ਲੜ ਲਓਗੇ ਯਾਰ? ਇਹ ਕੰਮ ਨਾ ਕਰੋ। ਅਸੀਂ ਇਹ ਨਹੀਂ ਵਾਸਤੇ ਨਾ ਆਪਾਂ, ਤੁਸੀਂ ਸਾਡੇ ਬੱਚਿਆਂ ਤੇ ਭਰਾਵਾਂ ਵਾਂਗੂ ਰਹੋ, ਤੁਹਾਨੂੰ ਅਸੀਂ ਸਤਿਕਾਰ ਦਿਨ ਰਾਤ ਕਰਾਂਗੇ।
ਹੁਣ ਮੈਂ ਤਾਰਾ ਸਿੰਘ ਅੱਚਰਵਾਲ ਨੂੰ ਬੇਨਤੀ ਕਰਦਾ ਕਿ ਉਹ ਪੰਜ ਮਿੰਟ ਸਾਰੀ ਸੰਗਤ ਦੇ ਨਾਲ ਆਪਣੇ ਲਫ਼ਜ਼ਾਂ ਨੂੰ ਸਾਂਝਾ ਕਰਨ। ਜਿੰਨੇ ਵੀ ਇੱਥੇ ਆਹ ਟੋਲ ਪਲਾਜ਼ੇ ਨਾਲ ਸੰਬੰਧਿਤ ਮੁਲਾਜ਼ਮ ਆਏ ਨੇ, ਉਹਨਾਂ ਸਾਰਿਆਂ ਨੂੰ ਅਪੀਲ ਆ, ਸੁਣ ਲਿਓ ਕੰਨ ਖੋਲ ਕੇ। ਅਸੀਂ ਜਿਹੜੀ ਗੱਲਬਾਤ ਕਰਨੀ ਆ ਬਕਾਇਦਾ ਇੱਥੇ ਸਾਰੇ ਜਿਹੜੇ ਸਾਡੇ ਵਰਕਰ ਆ ਇਹਨਾਂ ਦੇ ਵਿੱਚ ਕਰਨੀ ਆ। ਪਾਸੇ ਆਸੇ ਕਿਸੇ ਨੂੰ ਲਿਜਾਣ ਦੀ ਖੇਚਲ ਨਾ ਕਰਿਓ, ਨਾ ਕੋਈ ਸਾਡਾ ਵੀਰ ਆਗੂ ਜਾਵੇ। ਇੱਕ ਗੱਲ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਧਰੋਂ ਆਵਾਜ਼ ਬੰਦ ਹੋਣੀ ਚਾਹੀਦੀ ਆ, ਇੱਧਰ ਵੀ ਜਿੰਨੇ ਖੜੇ ਆ ਸੁਣ ਲਓ ਭਰਾਵੋ। ਮੇਰੀ ਅਪੀਲ ਹੱਥ ਜੋੜ ਕੇ ਜਿੰਨੇ ਆਏ ਹੋ ਉਹ ਬੈਠਣ ਦੀ ਖੇਚਲ ਕਰੋ। ਆਪਾਂ ਆਪਦੇ ਘਰ ਦੇ ਕੰਮ ਛੱਡ ਕੇ, ਕਈ ਬੰਦੇ ਵਿਆਹ ਸ਼ਾਦੀਆਂ ਛੱਡ ਕੇ, ਅੱਜ ਸੀਜ਼ਨ ਚੱਲਦਾ ਵਿਆਹ ਦਾ ਐਤਵਾਰ ਆ, ਆਪਦੇ ਵਿਆਹ ਛੱਡ ਕੇ ਵੀ ਇੱਥੇ ਪਹੁੰਚੇ ਆ। ਜਦੋਂ ਅਸੀਂ ਆ ਹੀ ਗਏ ਫਿਰ ਭਰਾਵੋ ਖੜਨ ਦੀ ਕਿਹੜੀ ਗੱਲ ਆ, ਆਓ ਵਿੱਚ ਬੈਠੋ, ਅਪੀਲ ਆ ਸਾਰਿਆਂ ਨੂੰ।
ਮੈਂ ਇੱਕ ਦੋ ਨਾਰੇ ਲਾਉਣਾ ਬੋਲਣ ਤੋਂ ਪਹਿਲਾਂ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਟੋਲ ਪਲਾਜ਼ੇ ਦੀ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਟੋਲ ਪਲਾਜ਼ੇ ਵਾਲਿਆਂ ਦੀ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਆ ਜਿੰਨੇ ਮੇਰੇ ਮਗਰ ਵੀ ਖੜੇ ਆ, ਸਾਰਿਆਂ ਨੂੰ ਅਪੀਲ ਆ, ਚੁੱਪ ਦਾ ਦਾਨ ਬਖਸ਼ੋ, ਮੈਨੂੰ ਪੰਜ ਮਿੰਟ ਮਿਲੇ ਆ, ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ। ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਪਿੰਡਾਂ ਤੋਂ ਇਸ ਟੋਲ ਪਲਾਜ਼ੇ ਦੇ ਸਤਾਏ ਹੋਏ, ਇਹ ਧਰਨੇ 'ਚ ਪਹੁੰਚੇ ਹੋਏ ਨੌਜਵਾਨਾਂ, ਕਿਸਾਨਾਂ, ਮਜ਼ਦੂਰੋਂ, ਸਾਡੀ ਲੜਾਈ ਇਹ ਟੋਲ ਪਲਾਜ਼ੇ ਵਾਲਿਆਂ ਨਾਲ ਨਹੀਂ, ਸਾਡੀ ਲੜਾਈ ਕਿਸਾਨੀ ਮੰਗਾਂ ਦੇ ਸੰਬੰਧ 'ਚ ਮੋਦੀ ਸਰਕਾਰ ਨਾਲ, ਪੰਜਾਬ ਸਰਕਾਰ ਨਾਲ। ਸਾਡੀ ਲੜਾਈ ਤੁਹਾਡੇ ਨਾਲ ਨਹੀਂ, ਕਿਉਂਕਿ ਜਿੰਨੇ ਟੋਲ ਪਲਾਜ਼ੇ ਤੇ ਮੁਲਾਜ਼ਮ ਨੇ ਉਹ ਕਿਸਾਨਾਂ ਮਜ਼ਦੂਰਾਂ ਦੇ ਪੁੱਤਰ ਆ, ਉਹਨਾਂ ਦੇ ਧੀਆਂ। ਇਸ ਕਰਕੇ ਲੜਾਈ ਆਪਣੀ ਬਣਦੀ ਨਹੀਂ, ਆਪਣਾ ਏਕਾ ਬਣਦਾ। ਪਰ ਇਹਦੇ ਬਾਵਜੂਦ ਅੱਜ ਜਿਹੜੇ ਅਸੀਂ ਇੱਥੇ ਆਏ ਆ,
ਹਜੇ ਨਹੀਂ ਕਰਨੀ ਤੂੰ ਜਾ, ਹਜੇ ਨਹੀਂ ਕਰਨੀ।
ਮੁਲਾਜ਼ਮਾਂ ਨੂੰ ਫੇਰ ਮੇਰੀ ਅਪੀਲ ਆ, ਸਾਨੂੰ ਵਿੱਚ ਆ ਕੇ ਡਿਸਟਰਬ ਨਾ ਕਰੋ। ਆਪਦੀ ਗੱਲ ਕਰਨੀ ਹੋਈ ਉਦੋਂ ਆਪਦਾ ਵਰਤ ਲੈ ਕੇ ਆ ਜਿਓ, ਅਸੀਂ ਤੁਹਾਡੇ ਨਾਲ ਗੱਲ ਕਰਨ ਤੋਂ ਭੱਜਦੇ ਨਹੀਂ, ਮੁੱਕਰਦੇ ਨਹੀਂ। ਹਾਂ, ਮੈਂ ਗੱਲ ਕਰ ਰਿਹਾ ਸੀ, ਇਹ ਟੋਲ ਪਲਾਜ਼ੇ ਵਾਲਿਆਂ ਨੇ ਸਾਡੀ ਲੜਾਈ ਨਹੀਂ, ਪਰ ਲੜਾਈ ਕਿਉਂ ਬਣੀ? ਕਿਉਂਕਿ ਇਹਨਾਂ ਦਾ ਵਰਤਾਅ ਵਧੀਆ ਨਹੀਂ ਸਾਡੇ ਨਾਲ। ਮੈਂ ਇੱਕੋ ਗੱਲ ਆਪਦੇ ਨਾਲ ਜਿਹੜੀ ਬੀਤੀ ਉਹ ਦੱਸਣ ਲੱਗਿਆ। ਮੈਂ ਰਾਏਕੋਟ ਬਲਾਕ ਦਾ ਆਗੂ ਹਾਂ, ਜ਼ਿਲ੍ਹਾ ਕਮੇਟੀ ਮੈਂਬਰ ਹਾਂ। ਇੱਕ ਵਾਰੀ ਮੇਰੀ ਗੱਡੀ ਦਾ ਝੰਡਾ ਨਹੀਂ ਸੀ, ਬਾਕੀ ਡਰੈਸ ਮੇਰੀ ਸਾਰੀ ਪੂਰੀ ਸੀ। ਇੱਥੇ ਟੋਲ ਪਲਾਜ਼ੇ ਤੇ ਆਇਆ, ਕਹਿੰਦਾ ਜੀ ਟੋਲ ਲੱਗੂਗਾ। ਮੇਰੀ ਵਾਈਫ ਨਾਲ ਸੀ, ਬਾਹਰੋਂ ਕੋਈ ਰਿਸ਼ਤੇਦਾਰੀ ਲੇਡੀਜ਼ ਮੇਰੇ ਉਹ ਵੀ ਨਾਲ ਸੀ। ਮੈਂ ਕਿਹਾ ਯਾਰ ਮੈਂ ਰਾਏਕੋਟ ਦਾ ਆਗੂ ਆ, ਠੀਕ ਆ, ਰਾਏਕੋਟ ਏਰੀਆ ਉੱਧਰ ਪੈਂਦਾ ਕਰਕੇ ਤੁਹਾਡੇ ਨਾਲ ਬਾਹਰ ਹੀ ਪੈਂਦਾ ਆ, ਮੇਰੇ ਕੋਲ ਆਇਡੈਂਟੀ ਕਾਰਡ ਆ, ਇਹ ਚੈੱਕ ਕਰ ਲਓ। ਕਹਿੰਦਾ ਨਹੀਂ ਜੀ ਟੋਲ ਲੱਗੂ, ਕਿਉਂਕਿ ਰਿਸ਼ਤੇ ਨਾਲ ਨਵੇਂ ਸੀ। ਮੈਂ ਕਿਹਾ ਵੀ ਪਰਚੀ ਕੱਟ।
ਪਰਚੀ ਕਟਾ ਲਈ, ਟੋਲ ਮੈਂ ਲੰਘ ਗਿਆ। ਦੱਸਣ ਦੇ ਬਾਵਜੂਦ ਜਦੋਂ ਮੈਂ ਆਗੂ ਦੇ ਤੌਰ ਤੇ ਦੱਸਿਆ ਉਹਨਾਂ ਨੂੰ, ਤਾਂ ਵੀ ਮੈਨੂੰ ਉਹਨਾਂ ਨੇ ਬਖਸ਼ਿਆ ਨਹੀਂ। ਸਾਰਾ ਕੁਝ ਕੋਲ ਪੂਰਾ ਝੰਡਾ ਗੰਦਾ ਹੋਣ ਕਰਕੇ ਉੱਤੇ ਮੈਂ ਘਰੇ ਲਾ ਆਇਆ, ਨਹੀਂ ਹਮੇਸ਼ਾ ਮੇਰੀ ਗੱਡੀ ਤੇ ਝੰਡਾ ਲੱਗਿਆ ਹੁੰਦਾ। ਭਰਾਵੋ, ਇਹ ਜਿਹੜੇ ਮੁਲਾਜ਼ਮ ਨੇ ਹੈ ਸਾਡੇ ਵਿੱਚੋਂ ਨੇ। ਭਰਾਵੋ, ਠਹਿਰ ਜੋ, ਗੱਲ ਕਰ ਲੈਂਦੇ, ਉਸ ਤੋਂ ਬਾਅਦ ਗੱਲ ਕਰਿਓ, ਵਿੱਚ ਨਹੀਂ ਆਉਣਾ ਕੋਈ, ਵਿੱਚ ਨਹੀਂ ਆਊਗਾ, ਠੀਕ ਆ? ਅਸੀਂ ਆਪਦੀ ਗੱਲ ਰੱਖਾਂਗੇ, ਉਸ ਤੋਂ ਬਾਅਦ ਬੁਲਾਵਾਂਗੇ ਤੇ ਫਿਰ ਸਾਡੇ ਨਾਲ ਗੱਲ ਕਰ ਲਿਓ। ਆਪਦੇ ਤੌਰ ਤੇ ਕਿਸੇ ਨੇ ਸਾਡੇ ਕੋਲੇ ਨਹੀਂ ਆਉਣਾ। ਹਾਂ, ਜਿਹੜੀ ਮੈਂ ਗੱਲ ਮੁਲਾਜ਼ਮਾਂ ਦੀ ਕਰਦਾ, ਸਾਡੇ ਪੁੱਤ ਧੀਆਂ, ਪਰ ਇਹਨਾਂ 'ਚ ਕਾਂਗਿਆਰੀਆਂ ਕਾਂਗਿਆਰੀਆਂ ਕੀ ਆ, ਕਈ ਆਪਦੇ ਮਾਲਕਾਂ ਤੇ ਪੂਛ ਲਾਉਣ ਲੱਗ ਜਾਂਦੇ ਨੇ, ਆਪਣਾ ਜਿਹੜਾ ਰਿਸ਼ਤਾ ਉਹ ਭੁੱਲ ਜਾਂਦੇ ਨੇ, ਜਿਹਦੇ ਜਿਹਦੀ ਬਦੌਲਤ ਅੱਜ ਇਹ ਟੋਲ ਪਲਾਜ਼ਾ ਬੰਦ ਕਰਨਾ ਪੈ ਗਿਆ। ਭਰਾਵੋ, ਇੱਥੇ ਕੰਮ ਕਰਦੇ ਮੁਲਾਜ਼ਮੋ, ਤੁਹਾਡਾ ਰਿਸ਼ਤਾ ਸਾਡੇ ਨਾਲ ਨੇੜੇ ਆ। ਇਹ ਕੰਪਨੀ ਵਾਲੇ ਮੁਲਾਜ਼ਮ ਜਿੱਥੇ ਮਰਜ਼ੀ ਕੱਢ ਦੇਣ। ਜੇ ਅੱਜ ਅਸੀਂ ਇੱਕ ਦੋ ਦਾ ਨਾਂ ਲੈ ਲਈਏ, ਤੁਹਾਨੂੰ ਕੱਢ ਦੇਣਗੇ, ਤੁਹਾਡੀ ਨੌਕਰੀ ਖੋਹ ਲੈਣਗੇ। ਪਰ ਅਸੀਂ ਇਹ ਗੱਲ ਚਾਹੁੰਦੇ ਨਹੀਂ। ਤੁਸੀਂ ਵੀ ਆਪਦੇ ਬੱਚੇ ਪਾਲਣੇ ਆ, ਮਾਪੇ ਪਾਲਣੇ ਆ, ਤੁ ਤੁਹਾਡੀ ਸਰਵਿਸ ਨੂੰ ਆਰਜ਼ੀ ਹੋਣਾ ਦਿੰਦੇ। ਅਸੀਂ ਸਿਰਫ ਇੱਕੋ ਗੱਲ ਕਹਿੰਦੇ ਆ, ਆਪਦਾ ਰਵੱਈਆ ਥੋੜਾ ਜਿਹਾ ਚੇਂਜ ਕਰੋ, ਲੋਕਾਂ ਨਾਲ ਹਮਦਰਦੀ ਨਾਲ ਪੇਸ਼ ਆਓ। ਜੋ ਕੋਈ ਆਗੂ ਆਉਂਦਾ, ਵਰਕਰ ਆਉਂਦਾ, ਤੁਹਾਨੂੰ ਕਾਰਡ ਦਿਖਾਉਂਦਾ ਆਪਦੀ ਡਰੈਸ ਦੇ ਵਿੱਚ, ਉਹਦੇ ਨਾਲ ਬਦਤਮੀਜ਼ੀ ਕਰਨੀ ਬੰਦ ਕਰੋ। ਅਪੀਲ ਕਰਨ ਆਏ ਆ, ਉਮੀਦ ਆ ਤੁਸੀਂ ਵੀ ਮੇਰੀ ਅਪੀਲ ਤੇ ਖਰਾ ਉਤਰੋਗੇ, ਅੱਗੇ ਵਾਸਤੇ ਇਹ ਜਿਹਾ ਮੌਕਾ ਨਹੀਂ ਦਿਓਗੇ ਕਿ ਸਾਨੂੰ ਪਿੰਡਾਂ ਤੋਂ ਉੱਠ ਕੇ ਆ ਕੇ ਤੁਹਾਡੇ ਕੋਲ ਆਉਣਾ ਪਵੇ। ਭਰਾਵੋ, ਸਾਡੀ ਜਿਹੜੀ ਲੜਾਈ ਅੱਜ, ਕਿਉਂਕਿ ਸਾਰੀਆਂ ਸੂਬਾ ਸਰਕਾਰਾਂ ਨੂੰ ਇਹਨਾਂ ਨੇ ਮੰਡੀਕਰਨ ਨੀਤੀ ਸੰਬੰਧੀ ਇੱਕ ਖਰੜਾ ਭੇਜਿਆ ਭਈ ਪ੍ਰਾਈਵੇਟ ਮੰਡੀਆਂ ਦੀ ਖੁੱਲ੍ਹ ਦੇ ਦਿਓ, ਜਿਹੜੇ ਸੈਲੋ ਆ ਉਹਨੂੰ ਯਾਰਡ ਲਾਣ ਕੇ ਉੱਥੇ ਖਰੀਦ ਸ਼ੁਰੂ ਕਰ ਦਿਓ। ਗੱਲ ਕੀ ਭਰਾਵੋ, ਮਗਰ ਮਨਸਾ ਕੀ ਪਾਲਦੇ ਆ? ਕਿਹੜੀਆਂ ਪੰਜਾਬ ਦੀਆਂ ਮੰਡੀਆਂ? ਇਹ ਮੰਡੀਆਂ ਸਾਰੇ ਹੀ ਵਰਲਡ ਦੇ ਵਿੱਚੋਂ ਇੱਕ ਨੰਬਰ ਆ।
ਇੱਕ ਨਾ ਉਧਰ ਝੁੰਡ ਜੇ ਨਾ ਬਣਾਓ।
ਭਰਾਵੋ, ਫੇਰ ਅਪੀਲ ਕਰਦੇ ਆ, ਜਿਹੜੇ ਗੱਲਾਂ ਬਾਤਾਂ ਕਰਦੇ ਹੋ ਨਾ, ਇਹ ਚੰਗਾ ਨਹੀਂ ਲੱਗਦਾ। ਆਪਾਂ ਗੱਲ ਸੁਣ ਲਓ, ਤੋਂ ਬਾਅਦ ਇਹਨਾਂ ਨਾਲ ਗੱਲ ਕਰਾਂਗੇ।
ਭਰਾ ਜਿਹੜੇ ਮੁਲਾਜ਼ਮ ਆਏ ਹੋ, ਸਾਡੇ ਧਰਨੇ ਤੋਂ ਪਰੇ ਚਲੇ ਜਾਓ। ਕੰਨ ਖੋਲ ਕੇ ਸੁਣ ਲਓ ਸਾਡੀ ਗੱਲ। ਜਿੰਨੇ ਮੁਲਾਜ਼ਮ ਆਏ ਹੋ, ਉਹ ਸਾਡੇ ਧਰਨੇ ਤੋਂ ਪਰੇ ਦੂਰੀ ਬਣਾ ਲਓ, ਵਿੱਚ ਨਹੀਂ ਆਉਣਾ। ਸੁਣ ਲਓ ਮੇਰੀ ਗੱਲ, ਤਕੀਦ ਆ ਸਾਡੀ। ਜਿੰਨੇ ਮੁਲਾਜ਼ਮ ਜਾਂ ਇੱਥੇ ਅਧਿਕਾਰੀ ਕੋਈ ਆਇਆ ਟੋਲ ਪਲਾਜ਼ੇ ਵਾਲਾ, ਸਾਡੇ ਧਰਨੇ 'ਚ ਨਹੀਂ ਆਊਗਾ। ਜਦੋਂ ਅਸੀਂ ਗੱਲ ਕਰਨੀ ਹੋਈ ਬਕਾਇਦਾ ਐਲਾਨ ਕਰਾਂਗੇ, ਫੇਰ ਤੁਸੀਂ ਆ ਜਾਓ। ਸਾਡੇ ਧਰਨੇ ਨੂੰ ਡਿਸਟਰਬ ਨਾ ਕਰਵਾ ਕੇ ਤੁਹਾਨੂੰ ਅਪੀਲ ਆ, ਜਾਓ ਆਪਦਾ ਦੂਰ ਹੋ ਜਾਓ ਧਰਨੇ ਤੋਂ। ਹਾਂ, ਮੈਂ ਭਰਾਵੋ ਗੱਲ ਕਰ ਰਿਹਾ ਸੀ ਖੇਤੀ ਨੀਤੀ ਤੇ। ਪੰਜਾਬ ਦੀਆਂ ਮੰਡੀਆਂ ਤੋੜਨ ਨੂੰ ਸੋਚਦੇ ਆ, ਲੋਚਦੇ ਆ। ਇਹਦੇ ਸੰਬੰਧੀ ਕਾਗਜ਼ ਪੱਤਰ ਰਾਜ ਸਰਕਾਰ ਨੂੰ ਭੇਜਤੇ। ਪੰਜਾਬ ਦਾ ਮੰਡੀ ਸਿਸਟਮ ਆ ਜਿਹੜਾ, ਇਹ ਦੁਨੀਆ ਵਿੱਚੋਂ ਇੱਕ ਨੰਬਰ ਤੇ ਆ ਭਰਾਵੋ, ਇੱਕ ਨੰਬਰ ਤੇ। ਪਰ ਇੱਥੇ ਦੇ ਜਿਹੜੇ ਕਾਰਪੋਰੇਟ ਘਰਾਣੇ ਆ, ਜਿਨ੍ਹਾਂ ਨੇ ਮੋਦੀ ਨੂੰ ਅੱਗੇ ਲਿਆਂਦਾ, ਉਹਨਾਂ ਨੂੰ ਇਹ ਗੱਲ ਭਾਉਂਦੀ ਨਹੀਂ ਵੀ ਆ ਸਰਕਾਰੀ ਮੰਡੀਆਂ ਇਹ ਢੰਗ ਨਾਲ ਚੱਲਣ। ਉਹ ਸੋਚਦੇ ਆ ਸਰਕਾਰੀ ਮੰਡੀਆਂ ਦਾ ਭੋਗ ਪਾਉਣਾ। ਭੋਗ ਪਾਉਣ ਦੀ ਖਾਤਰ ਇਹ ਜਿਹੜੇ ਆਰਡੀਨੈਂਸ ਆਏ ਆ ਕਿ ਪ੍ਰਾਈਵੇਟ ਮੰਡੀਆਂ ਦੀ ਖੁੱਲ੍ਹ ਦੇ ਦਿਓ, ਜਾਂ ਜਾੜ ਲਾਣ ਕੇ ਸੀਲ ਨੂੰ ਉੱਥੇ ਖਰੀਦ ਚਾਲੂ ਕਰ ਦਿਓ। ਤਾਂ ਮਗਰ ਬਿਉਂਤ ਕੀ ਆ, ਸਾਲ ਦੋ ਸਾਲ ਤੁਹਾਨੂੰ ਸੌ ਦੋ ਸੌ ਰੁਪਇਆ ਸਰਕਾਰੀ ਮੰਡੀਆਂ ਨੂੰ ਵੱਧ ਦੇਣਗੇ, ਲਾਲਚ ਦੇਣਗੇ। ਜਦੋਂ ਮੰਡੀਆਂ 'ਚ ਤੁਹਾਡੀ ਫਸਲ ਲੈ ਗਈ ਤਾਂ ਜਿਹੜਾ ਮੰਡੀ ਸੈਕਟਰ ਆਪੇ ਤਬਾਹ ਹੋ ਜਾਣਾ। ਨਾ ਕੋਈ ਆੜ੍ਹਤੀਆ ਬਚਣਾ, ਨਾ ਕੋਈ ਮੁਨੀਮ ਬਚਣਾ, ਨਾ ਪੱਲੇਦਾਰ ਮਜ਼ਦੂਰ ਬਚਣਾ, ਨਾ ਟਰੱਕਾਂ ਦੇ ਢੋ ਢਾਈ ਮਾਲ ਦੀ ਕਰਦੇ ਨੇ, ਆਪਣੇ ਕਣਕ ਝੋਨਾ ਢੋਂਦੇ ਨੇ, ਨਾ ਉਹਨਾਂ ਨੇ ਬਚਣਾ, ਨਾ ਜਿਹੜੇ ਉਦੋਂ ਨਾਲ ਸੰਬੰਧਿਤ ਨੇ ਮੰਡੀਆਂ ਦੇ, ਨਾ ਉਹਨਾਂ ਮੁਲਾਜ਼ਮਾਂ ਨੇ ਬਚਣਾ। ਭਰਾਓ, ਜਿਹੜੀ ਇਹ ਨੀਤੀ ਆ ਸਰਕਾਰ ਦੀ ਕਿ ਪ੍ਰਾਈਵੇਟ ਮੰਡੀਆਂ ਖੋਲੋ, ਇਹਨਾਂ ਨੂੰ ਚੋਗਾ ਪਾਓ ਲਾਲਚ ਦਾ, ਲਾਲਚ ਦਿਓ ਸੌ ਪੰਜਾਹ ਰੁਪਇਆ ਵੱਧ, ਸਰਕਾਰੀ ਮੰਡੀਆਂ 'ਚ ਜਾਣਾ ਨਹੀਂ ਕਿਸੇ ਨੇ। ਜਦੋਂ ਸਰਕਾਰੀ ਮੰਡੀਆਂ 'ਚ ਨਾ ਕੋਈ ਗਿਆ ਭਰਾਵੋ, ਇਹ ਮੰਡੀਆਂ ਖੰਡਰ ਹੋ ਜਾਣਗੀਆਂ। ਇਹ ਮੰਡੀਆਂ ਜਿਹੜੀਆਂ ਸਭ ਤੋਂ ਬਿਹਤਰ ਆ, ਇਹਨਾਂ ਨੂੰ ਖੰਡਰ ਬਣਾਉਣਾ ਲੋਚਦੇ ਇਸ ਦੇ ਹਾਕਮਾਂ। ਪ੍ਰਾਈਵੇਟ ਖਰੀਦ ਲਿਆਉਣ ਲਿਆਉਣਗੇ। ਜਦੋਂ ਇਹ ਮੰਡੀਆਂ 'ਚ ਕੋਈ ਗਿਆ ਨਾ, ਮੰਡੀਆਂ ਦਾ ਭੋਗ ਪੈ ਗਿਆ, ਇਹਨਾਂ ਦੀ ਇਜਾਰੇਦਾਰੀ ਹੋ ਗਈ। ਪਹਿਲਾਂ ਲਾਲਚ ਦੇਣਗੇ, ਫਿਰ ਕੀ ਕਰਨਗੇ? ਜਿਵੇਂ ਬਿਹਾਰ, ਬੰਗਾਲ, ਉੜੀਸਾ, ਉੱਥੇ ਝੋਨਾ ਗਿਆਰਾਂ ਬਾਰਾਂ ਸੌ ਨੂੰ ਵਿਕਦਾ, ਤੁਹਾਡਾ ਵੀ ਐਂ ਵਿਕੂਗਾ।
ਇਹ ਸੋਚ ਲਓ, ਸਾਡੀ ਲੜਾਈ ਇਸ ਕਰਕੇ ਇਹਨਾਂ ਨਾਲ ਨਹੀਂ, ਟੋਲ ਪਲਾਜ਼ੇ ਦੇ ਮੁਲਾਜ਼ਮਾਂ ਨਾਲ। ਸਾਡੀ ਲੜਾਈ ਕੇਂਦਰ ਦੀ ਸਰਕਾਰ ਨਾਲ, ਜਿੱਥੇ ਅਸੀਂ ਲੜਾਈ ਲੜ ਕੇ ਮੋਦੀ ਦੀਆਂ ਗੋੜਨੀਆਂ ਲਵਾਈਆਂ ਤੇਰਾਂ ਮਹੀਨੇ ਬਹਿ ਕੇ। ਜਿਹੜਾ ਮੋਦੀ ਕਹਿੰਦਾ ਸੀ ਮੋਦੀ ਹੈ ਤਾਂ ਨਾ ਮੁਮਕਨ ਨਾ ਮੁਮਕਨ ਆ, ਭਰਾਵੋ, ਉਸੇ ਮੋਦੀ ਨੂੰ ਚੁੱਕ ਕੇ ਜਟਾਇਆ। ਕਾਹਦੇ ਆਸਰੇ? ਆਪਣੀ ਕਿਸਾਨਾਂ ਦੀ ਯੂਨਿਟੀ ਦੇ ਆਸਰੇ, ਆਪਣੀ ਏਕਤਾ ਦੇ ਆਸਰੇ। ਆਪਾਂ ਬਹੁਤ ਸ੍ਰੀ ਲੰਮਾ ਸੰਘਰਸ਼ ਲੜ ਕੇ ਉਹਨਾਂ ਨੂੰ ਇੱਥੋਂ ਉੱਥੋਂ ਜਿਹੜੀ ਕਾਨੂੰਨ ਰੱਦ ਕਰਾ ਕੇ ਆ, ਦੁਬਾਰਾ ਫੇਰ ਕਾਨੂੰਨ ਲਾਗੂ ਕਰਨਾ ਚਾਹੁੰਦੇ ਪ੍ਰਾਈਵੇਟ ਬੰਦੇ ਰਾਹੀਂ, ਇਹਨਾਂ ਨੂੰ ਆਪਾਂ ਫੇਰ ਭਾਂਜ ਦੇਣੀ ਇਕੱਠੇ ਹੋ ਕੇ। ਇਸ ਕਰਕੇ ਮੈਂ ਇੰਨਾ ਕੁਝ ਕਹਿੰਦਾ ਹੋਇਆ, ਜਿੰਨੇ ਵੀ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕਿਸਾਨ ਯੂਨੀਅਨ ਦੇ ਵਿੱਚ ਹਾਕਮ ਸਿੰਘ ਭੱਟੀਆਂ ਤੋਂ ਪਹਿਲਾਂ ਗੋਗੀ ਜੀ ਬੋਲਣਗੇ ਤੇ ਆਓ ਗੋਗੀ ਜੀ, ਤੁਸੀਂ ਵੀ ਜਥੇਬੰਦੀ ਦੇ ਢਾਂਚੇ ਦੇ ਮੁਤਾਬਕ।